ਜੋ ਜੋ ਚਿਤਵਹਿ ਸਾਧ ਜਨ ਸੋ ਲੇਤਾ ਮਾਨ। ਪਿੰਡ ਮਾਛੀਆਂ, ਜੋ ਕਿ ਗੁਰਦੁਆਰਾ ਰਾਮਪੁਰ ਖੇੜਾ ਤੋਂ ਡੇਢ ਕੁ ਕਿਲੋਮੀਟਰ ਦੀ ਵਿੱਥ ਉੱਪਰ ਹੈ, ਇਸ ਪਿੰਡ ਦਾ ਜ਼ਿਕਰ ਪਿਛਲੇਰੇ ਪੰਨਿਆਂ ਵਿੱਚ ਵੀ ਆ ਚੁੱਕਾ ਹੈ। ਇਸੇ ਪਿੰਡ ਦੇ ਹੀ ਜੰਮਪਲ ਸਰਦਾਰ ਹਰਭਗਤ ਸਿੰਘ ਜੀ ਸੁਪੁੱਤਰ ਸਰਦਾਰ ਹਰਨਾਮ ਸਿੰਘ ਜੀ ਸੰਧਰ, ਜਿਨ੍ਹਾਂ ਨੇ ਅਣਵੰਡੇ ਪੰਜਾਬ ਦੇ ਪੁਲਿਸ ਮਹਿਕਮੇ ਵਿੱਚ ਭਰਤੀ ਹੋ ਕੇ ਐਸ ਪੀ ਰੈਂਕ ਨੂੰ ਪ੍ਰਾਪਤ ਕੀਤਾ ਅਤੇ ਆਪਣੀ ਰਿਹਾਇਸ਼ ਦਿੱਲੀ ਵਿਖੇ ਬਣਾਈ ਸੀ, ਉਹ ਇਸ ਨਗਰ ਦੇ ਵਸਨੀਕ ਸਨ। ਸਰਦਾਰ ਹਰਭਗਤ ਸਿੰਘ ਜੀ ਹੋਰੀਂ ਦੱਸਦੇ ਸਨ ਕਿ ਉਹ ਇੱਕ ਵਾਰ ਉੱਨੀ ਸੌ ਬਾਹਠ ਈਸਵੀ ਦੇ ਕਰੀਬਨ ਛੁੱਟੀ ਲੈ ਕੇ ਕੁਝ ਸਮੇਂ ਲਈ ਆਪਣੇ ਜੱਦੀ ਪਿੰਡ ਮਾਛੀਆਂ ਵਿਖੇ ਜਦੋਂ ਆਏ, ਤਦ ਉਹਨਾਂ ਦੇ ਹੀ ਪਰਿਵਾਰ ਵਿੱਚੋਂ ਬੀਬੀ ਪਰਮਜੀਤ ਕੌਰ ਸੁਪਤਨੀ ਸਰਦਾਰ ਗੁਰਨਾਮ ਸਿੰਘ ਜੀ, ਇਹਨਾਂ ਦਾ ਜ਼ਿਕਰ ਵੀ ਪਿਛਲੇਰੇ ਪੰਨਿਆਂ ਵਿੱਚ ਕੁਝ ਘਟਨਾਵਾਂ ਵਿੱਚ ਆਇਆ ਹੈ। ਸੋ ਬੀਬੀ ਪਰਮਜੀਤ ਕੌਰ ਹੋਰਾਂ ਨੇ ਦੱਸਿਆ ਕਿ ਲਹਿੰਦੇ ਪਾਸੇ ਜੋ ਸਕਤਾ ਥੇ ਹੈ, ਉੱਥੇ ਕੋਈ Sikh ਸੰਤ ਆਏ ਹੋਏ ਹਨ ਜੋ ਸਾਰਾ ਦਿਨ ਭਜਨ ਬੰਦਗੀ ਕਰਦੇ ਰਹਿੰਦੇ ਨੇ ਤੇ ਸ਼ਾਮ ਨੂੰ ਪੰਜ ਕੁ ਵਜੇ ਉਹ ਬਾਹਰ ਸੰਗਤਾਂ ਨੂੰ ਦਰਸ਼ਨ ਦਿੰਦੇ ਹਨ। ਸਰਦਾਰ ਹਰਭਗਤ ਸਿੰਘ ਹੋਰਾਂ ਨੇ ਦੱਸਿਆ ਕਿ ਬੀਬੀ ਪਰਮਜੀਤ ਕੌਰ ਦੇ ਦੱਸੇ ਟਾਈਮ ਅਨੁਸਾਰ ਉਹ ਵੀ ਸ਼ਾਮ ਨੂੰ ਸੈਰ ਕਰਦੇ ਇਕੱਲੇ ਹੀ ਬਾਬਾ ਜੀ ਪਾਸ ਪੁੱਜ ਗਏ। ਬਾਬਾ ਜੀ ਇੱਕ ਸਧਾਰਨ ਮੰਜੇ ਉੱਪਰ ਬੈਠੇ ਸਨ। ਚਾਰ ਪੰਜ ਹੋਰ ਪ੍ਰੇਮੀ ਵੀ ਉਹਨਾਂ ਪਾਸ ਡੱਠੇ ਹੋਏ ਮੰਜਿਆਂ ਉੱਪਰ ਬੈਠੇ ਬਾਬਾ ਜੀ ਨਾਲ ਗੁਰਮਤਿ ਵਿਚਾਰਾਂ ਕਰ ਰਹੇ ਸਨ ਅਤੇ ਬਾਬਾ ਜੀ ਦੀਆਂ ਵਿਚਾਰਾਂ ਸੁਣ ਰਹੇ ਸਨ। ਸਰਦਾਰ ਹਰਭਗਤ ਸਿੰਘ ਹੋਰਾਂ ਨੇ ਦੱਸਿਆ ਕਿ ਮੈਂ ਵੀ ਬਾਬਾ ਜੀ ਨੂੰ ਸਿਰ ਨਿਵਾ ਕੇ ਉਹਨਾਂ ਦੇ ਚਰਨੀ ਹੱਥ ਲਾਉਣ ਦਾ ਯਤਨ ਕੀਤਾ, ਪਰ ਉਹਨਾਂ ਨੇ, ਭਾਵ ਬਾਬਾ ਜੀ ਨੇ, ਮੇਰੇ ਦੋਵੇਂ ਹੱਥ ਫੜ ਕੇ ਪੈਰਾਂ ਨੂੰ ਹੱਥ ਲਾਉਣ ਤੋਂ ਵਰਜਦਿਆਂ ਫਤਿਹ ਬੁਲਾਉਣ ਲਈ ਤਾਕੀਦ ਕੀਤੀ ਤੇ ਮੇਰੇ ਨਾਲ ਫਤਿਹ ਸਾਂਝੀ ਕੀਤੀ। ਸਰਦਾਰ ਹਰਭਗਤ ਸਿੰਘ ਹੋਰੀਂ ਦੱਸਦੇ ਸਨ ਕਿ ਉਹ ਹੇਠ ਵਿਛੀ ਚਟਾਈ ਉੱਪਰ ਬੈਠਣਾ ਚਾਹੁੰਦੇ ਸਨ, ਪਰ ਬਾਬਾ ਜੀ ਨੇ ਉਹਨਾਂ ਨੂੰ ਫੜ ਕੇ ਮੰਜੇ ਉੱਪਰ ਬਿਠਾ ਲਿਆ ਤੇ ਸੁੱਖ ਸਾਂਦ ਪੁੱਛਣ ਉਪਰੰਤ ਉਹਨਾਂ ਨੇ ਨਾਂ ਪਤਾ ਪੁੱਛਿਆ। ਉੱਤਰ ਵਿੱਚ ਸਰਦਾਰ ਹਰਭਗਤ ਸਿੰਘ ਹੋਰਾਂ ਨੇ ਆਪਣਾ ਨਾਮ, ਪਤਾ ਅਤੇ ਸਰਵਿਸ ਬਾਰੇ ਦੱਸਣ ਉਪਰੰਤ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਮੇਰੇ ਲਾਇਕ ਕੋਈ ਸੇਵਾ ਹੋਵੇ ਤਾਂ ਜ਼ਰੂਰ ਦੱਸਣਾ, ਮੈਂ ਆਪ ਜੀ ਦੀ ਸੇਵਾ ਕਰਕੇ ਆਪਣੇ ਆਪ ਨੂੰ ਧੰਨਭਾਗੀ ਸਮਝਾਂਗਾ। ਬਾਬਾ ਜੀ ਮੁਸਕਰਾਏ ਅਤੇ ਕਹਿਣ ਲੱਗੇ ਕਿ ਸਰਦਾਰ ਸਾਹਿਬ, ਗੁਰੂ ਘਰ ਦੀ ਸਭ ਤੋਂ ਵੱਡੀ ਸੇਵਾ ਸੱਚ ਬੋਲਣਾ, ਗਰੀਬਾਂ ਦੀ ਮਦਦ ਕਰਨਾ, ਕਿਸੇ ਨੂੰ ਦੁੱਖ ਨਾ ਦੇਣਾ ਅਤੇ ਕਿਸੇ ਦਾ ਹੱਕ ਨਾ ਮਾਰਨਾ ਹੀ ਹੈ। ਜੇ ਤੁਸੀਂ ਇਹ ਸੇਵਾਵਾਂ ਕਰ ਲਈਆਂ ਨੇ ਤਾਂ ਸਾਰੀਆਂ ਸੇਵਾਵਾਂ ਇਹਦੇ ਵਿੱਚ ਹੀ ਆ ਜਾਣਗੀਆਂ ਤੇ ਜੇ ਕੋਈ ਘਾਟ ਹੈ ਤਾਂ ਉਸ ਨੂੰ ਪੂਰੀ ਕਰਨ ਦਾ ਯਤਨ ਕਰੋ।
ਇਹਨਾਂ ਬਚਨਾਂ ਉਪਰੰਤ ਬਾਬਾ ਜੀ ਨੇ ਸਰਦਾਰ ਹਰਭਗਤ ਸਿੰਘ ਹੋਰਾਂ ਨੂੰ ਨਿਤਨੇਮ ਕਰਨ ਅਤੇ ਪ੍ਰਮਾਤਮਾ ਦਾ ਨਾਮ ਜਪਣ ਦੀ ਪ੍ਰੇਰਣਾ ਵੀ ਦਿੱਤੀ ਤੇ ਕਿਹਾ ਕਿ ਹਰ ਗੁਰਸਿੱਖ ਲਈ ਨਿਤਨੇਮ ਬਹੁਤ ਜ਼ਰੂਰੀ ਹੈ। ਤੇ ਇਸ ਤੋਂ ਇਲਾਵਾ ਨਿਤਨੇਮ ਤੋਂ ਬਾਅਦ ਜਿੰਨਾ ਸਮਾਂ ਵੀ ਮਿਲੇ ਤੁਰਦੇ ਫਿਰਦੇ ਕਾਰ ਵਿਹਾਰ ਕਰਦੇ ਹੋਏ ਹਰ ਪ੍ਰਾਣੀ ਨੂੰ ਪਰਮੇਸ਼ਰ ਦਾ ਨਾਮ ਜ਼ਰੂਰ ਜਪਣਾ ਚਾਹੀਦਾ ਹੈ, ਕਿਉਂਕਿ ਜਿਸ ਪ੍ਰਮਾਤਮਾ ਨੇ ਸਾਨੂੰ ਸਾਰੀਆਂ ਜੂਨਾਂ ਦਾ ਸਿਰਮੌਰ ਅਮੋਲਕ ਮਨੁੱਖਾ ਜਨਮ ਬਖਸ਼ਿਸ਼ ਕੀਤਾ ਅਤੇ ਅਨੇਕਾਂ ਸੁੱਖ ਆਰਾਮ ਅਤੇ ਸੋਹਣੇ ਕਾਰੋਬਾਰ ਬਖਸ਼ਿਸ਼ ਕੀਤੇ, ਸਰਦਾਰੀਆਂ ਬਖਸ਼ੀਆਂ, ਉਸ ਮਾਲਕ ਦਾ ਸ਼ੁਕਰਾਨਾ ਕਰਨਾ ਹਰ ਪ੍ਰਾਣੀ ਦਾ ਫਰਜ਼ ਹੈ। ਸਰਦਾਰ ਹਰਭਗਤ ਸਿੰਘ ਜੀ ਦੱਸਦੇ ਸਨ ਕਿ ਮੈਂ ਅੱਧਾ ਕੁ ਘੰਟਾ ਬਾਬਾ ਜੀ ਪਾਸ ਬੈਠਾ ਅਤੇ ਉਹਨਾਂ ਦੀਆਂ ਗੁਰਮਤਿ ਵਿਚਾਰਾਂ ਅਤੇ ਬਾਬਾ ਜੀ ਦੇ ਕਮਾਏ ਹੋਏ ਬਚਨ ਸਰਵਣ ਕਰਕੇ ਮੁੜ ਆਪਣੇ ਪਿੰਡ ਮਾਛੀਆਂ ਵੱਲ ਨੂੰ ਚੱਲ ਪਿਆ ਤੇ ਵਾਪਸ ਆਉਂਦਿਆਂ ਰਸਤੇ ਵਿੱਚ ਜੋ ਬਾਬਾ ਜੀ ਦੇ ਸੇਵਾ ਪ੍ਰਤੀ ਬਚਨ ਕਹੇ ਸਨ, ਨਾਮ ਜਪਣ ਤੇ ਨਿਤਨੇਮ ਕਰਨ ਦੀ ਸਿੱਖਿਆ ਜੋ ਬਾਬਾ ਜੀ ਨੇ ਦਿੱਤੀ ਸੀ, ਉਹ ਮੁੜ-ਮੁੜ ਮਨ ਵਿੱਚ ਚੱਕਰ ਮਾਰਨ ਲੱਗੀ। ਅਗਲੇ ਹੀ ਦਿਨ ਨਿਤਨੇਮ ਆਰੰਭ ਕਰਨ ਦਾ ਮਨ ਬਣਾ ਲਿਆ। ਅਗਲੇ ਦਿਨ ਪੂਰਾ ਨਿਤਨੇਮ ਤਾਂ ਮੈਂ ਨਹੀਂ ਕਰ ਸਕਿਆ, ਪਰ ਸਵੇਰੇ ਜਪਜੀ ਸਾਹਿਬ ਅਤੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਨੇਮ ਨਾਲ ਕਰਨਾ ਆਰੰਭ ਕਰ ਦਿੱਤਾ। ਸਰਦਾਰ ਹਰਭਗਤ ਸਿੰਘ ਹੋਰੀਂ ਇਹ ਦੱਸਿਆ ਕਰਦੇ ਸਨ। ਤੇ ਉਸੇ ਸਿੱਖਿਆ ਦੀ ਬਦੌਲਤ ਅੱਜ ਗੁਰੂ ਮਹਾਰਾਜ ਜੀ ਨੇ ਪੂਰਾ ਨਿਤਨੇਮ ਅਤੇ ਅੰਮ੍ਰਿਤ ਦੀ ਦਾਤ ਵੀ ਬਖਸ਼ਿਸ਼ ਕਰ ਦਿੱਤੀ ਹੋਈ ਹੈ। ਬਾਬਾ ਜੀ ਦਾ ਇਸ ਸੰਧਰ ਪਰਿਵਾਰ ਨਾਲ ਵੀ ਕਾਫੀ ਪਿਆਰ ਅਤੇ ਨੇੜਤਾ ਵਾਲਾ ਨਾਤਾ ਬਣ ਗਿਆ। ਬਾਬਾ ਜੀ ਨੇ ਜਦੋਂ ਵੀ ਆਪਣੇ ਭਰਾਵਾਂ ਨੂੰ ਮਿਲਣ ਵਾਸਤੇ ਧੌਲਪੁਰ ਰਾਜਸਥਾਨ ਜਾਣਾ ਜਾਂ ਵਿਦੇਸ਼ ਯਾਤਰਾ ਲਈ ਜਾਣਾ ਹੁੰਦਾ ਤਾਂ ਆਪ ਜੀ ਸਰਦਾਰ ਹਰਭਗਤ ਸਿੰਘ ਹੋਰਾਂ ਦੇ ਪਰਿਵਾਰ ਦੇ ਪ੍ਰੇਮ ਸਦਕਾ ਦਿੱਲੀ ਇੰਦਰਪੁਰੀ ਕਲੋਨੀ ਵਿੱਚ ਉਹਨਾਂ ਪਾਸ ਜ਼ਰੂਰ ਠਹਿਰਿਆ ਕਰਦੇ ਸਨ। ਬਾਬਾ ਜੀ ਦੀ ਸੰਗਤ ਕਰਕੇ ਇਹਨਾਂ ਦੇ ਸੁਪੁੱਤਰ ਸਰਦਾਰ ਦਵਿੰਦਰਜੀਤ ਸਿੰਘ ਅਤੇ ਸਰਦਾਰ ਸ਼ੇਰ ਜੰਗ ਬਹਾਦਰ ਸਿੰਘ ਵੀ ਗੁਰੂ ਘਰ ਨਾਲ ਜੁੜ ਗਏ। ਬਾਬਾ ਜੀ ਦੇ ਅੰਤਮ ਸਮੇਂ ਬਿਮਾਰੀ ਵਾਲੇ ਦਿਨਾਂ ਵਿੱਚ ਜਦੋਂ ਬਾਬਾ ਜੀ All India Institute of Medical Sciences ਵਿੱਚ ਜ਼ੇਰੇ ਇਲਾਜ ਸਨ, ਉਸ ਸਮੇਂ ਵੀ ਸਰਦਾਰ ਹਰਭਗਤ ਸਿੰਘ ਜੀ ਅਤੇ ਸਾਰੇ ਪਰਿਵਾਰ ਨੇ ਬਾਬਾ ਜੀ ਦੀ ਅਤੇ ਨਾਲ ਦੀ ਸੰਗਤ ਦੀ ਬਹੁਤ ਸੇਵਾ ਕੀਤੀ। ਬਾਬਾ ਜੀ ਬਾਈ ਨਵੰਬਰ ਉੱਨੀ ਸੌ ਉਣਹੱਤਰ ਈਸਵੀ ਨੂੰ ਦਿੱਲੀ ਸਰਦਾਰ ਹਰਭਗਤ ਸਿੰਘ ਹੋਰਾਂ ਦੇ ਘਰ ਸ਼ਾਮ ਨੂੰ ਪੁੱਜੇ। ਇਹ ਘਟਨਾ ਸਰਦਾਰ ਹਰਭਗਤ ਸਿੰਘ ਹੋਰਾਂ ਨੇ ਆਪਣੀ ਜ਼ੁਬਾਨੀ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਹੋਰਾਂ ਨੂੰ ਸੁਣਾਉਣਾ ਕੀਤੀ ਤੇ ਬਾਬਾ ਜੀ ਨੇ ਇਹ ਘਟਨਾ Se Kinehiya ਪੁਸਤਕ ਵਿੱਚ ਕਲਮਬੰਦ ਕੀਤੀ ਹੈ।
ਬਾਬਾ ਜੀ ਲਿਖਦੇ ਨੇ ਕਿ ਉਸ ਸਮੇਂ ਭਾਈ ਦਰਬਾਰਾ ਸਿੰਘ ਬਾਬਾ ਜੀ ਦੀ ਗੱਡੀ ਚਲਾਉਣ ਦੀ ਸੇਵਾ ਕਰਿਆ ਕਰਦੇ ਸਨ ਅਤੇ ਦਾਸ ਭਾਵ ਬਾਬਾ ਸੇਵਾ ਸਿੰਘ ਜੀ ਵੀ ਮਹਾਂਪੁਰਸ਼ਾਂ ਦੇ ਨਾਲ ਹੀ ਸਨ। ਬਾਬਾ ਜੀ ਨੇ ਸ਼ਾਮ ਦਾ ਨਿਤਨੇਮ ਦਿੱਲੀ ਪੁੱਜ ਕੇ ਸੰਗਤੀ ਰੂਪ ਵਿੱਚ ਸੰਧਰ ਪਰਿਵਾਰ ਦੇ ਗ੍ਰਹਿ ਵਿਖੇ ਬੈਠ ਕੇ ਸਮੁੱਚੀ ਸੰਗਤ ਦੇ ਨਾਲ ਕੀਤਾ। ਸ਼ਾਮ ਦਾ ਲੰਗਰ ਛਕ ਕੇ ਬਾਬਾ ਜੀ ਨੇ ਸਰਦਾਰ ਹਰਭਗਤ ਸਿੰਘ ਹੋਰਾਂ ਨੂੰ ਕਿਹਾ ਕਿ ਕੱਲ੍ਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਦੇ ਸਬੰਧ ਵਿੱਚ ਜੋ ਨਗਰ Keertan ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਸਮਾਪਤ ਹੋਣਾ ਹੈ, ਸਾਡੇ ਮਨ ਵਿੱਚ ਲਾਲਸਾ ਹੈ ਕਿ ਅਸੀਂ ਉਸ ਨਗਰ Keertan ਦੇ ਦਰਸ਼ਨ ਕਰੀਏ, ਪਰ ਸਾਨੂੰ ਤੁਰਨ ਅਤੇ ਖੜ੍ਹੇ ਹੋਣ ਦੀ ਕੁਝ ਔਖ ਹੈ ਕਿਉਂਕਿ ਸਿਹਤ ਇਜਾਜ਼ਤ ਨਹੀਂ ਦਿੰਦੀ, ਗੋਡਿਆਂ ਵਿੱਚ ਕੁਝ ਤਕਲੀਫ ਹੈ, ਤੇ ਜੇ ਇਸ ਮਕਸਦ ਲਈ ਕਿਸੇ ਐਸੀ ਜਗ੍ਹਾ ਦਾ ਪ੍ਰਬੰਧ ਹੋ ਜਾਵੇ ਤਾਂ ਬਹੁਤ ਚੰਗਾ ਹੋਵੇਗਾ ਜਿੱਥੇ ਖੜੋ ਕੇ ਜਾਂ ਬੈਠ ਕੇ ਅਸੀਂ ਸਤਿਗੁਰੂ ਮਹਾਰਾਜ ਦੇ ਅਤੇ ਨਗਰ Keertan ਵਿੱਚ ਸ਼ਾਮਲ ਸੰਗਤਾਂ ਦੇ ਦਰਸ਼ਨ ਕਰ ਸਕੀਏ। ਸਰਦਾਰ ਹਰਭਗਤ ਸਿੰਘ ਹੋਰਾਂ ਨੇ ਬੜੀ ਖੁਸ਼ੀ ਨਾਲ ਕਿਹਾ, ਬਾਬਾ ਜੀ ਇਹ ਤਾਂ ਬਹੁਤ ਮਾਮੂਲੀ ਗੱਲ ਹੈ। ਗੁਰਦੁਆਰਾ ਸੀਸਗੰਜ ਸਾਹਿਬ ਦੇ ਸਾਹਮਣੇ ਇੱਕ ਸਿਨੇਮਾ ਹੈ। ਮੈਂ ਸਿਨੇਮਾ ਮਾਲਕ ਨੂੰ ਮਿਲ ਕੇ ਆਪ ਜੀ ਦੇ ਬੈਠਣ ਲਈ ਛੱਤ ਉੱਪਰ ਪ੍ਰਬੰਧ ਕਰ ਦੇਵਾਂਗਾ। ਉੱਥੋਂ ਸਾਰੇ ਨਗਰ Keertan ਦੇ ਬਹੁਤ ਚੰਗੀ ਤਰ੍ਹਾਂ ਆਪ ਜੀ ਦਰਸ਼ਨ ਕਰ ਸਕੋਗੇ। ਅਗਲੇ ਦਿਨ ਸਰਦਾਰ ਹਰਭਗਤ ਸਿੰਘ ਹੋਰਾਂ ਨੇ ਮਜੈਸਟਿਕ ਸਿਨੇਮਾ ਦੇ ਮਾਲਕ ਨੂੰ ਮਿਲ ਕੇ ਸਿਨੇਮੇ ਦੀ ਛੱਤ ਉੱਪਰ ਕੁਰਸੀਆਂ ਲਗਵਾ ਦਿੱਤੀਆਂ। ਚੌਵੀ ਨਵੰਬਰ ਨੂੰ ਸਰਦਾਰ ਹਰਭਗਤ ਸਿੰਘ ਜੀ ਪਰਿਵਾਰ ਸਮੇਤ ਅਤੇ ਬਾਬਾ ਜੀ ਤੇ ਨਾਲ ਦੇ ਸਿੰਘ ਗੁਰਦੁਆਰਾ ਸੀਸਗੰਜ ਸਾਹਿਬ ਮੱਥਾ ਟੇਕ ਕੇ ਮਜੈਸਟਿਕ ਸਿਨੇਮਾ ਜੋ ਸੀ ਉਸ ਦੀ ਗੈਲਰੀ ਉੱਪਰ ਜਿੱਥੇ ਸਰਦਾਰ ਹਰਭਗਤ ਸਿੰਘ ਹੋਰਾਂ ਨੇ ਪ੍ਰਬੰਧ ਕੀਤਾ ਸੀ ਉੱਥੇ ਚਲੇ ਗਏ। ਨਗਰ Keertan ਦੀ ਅਰਦਾਸ ਹੋਈ, ਜੈਕਾਰਿਆਂ ਦੀ ਗੂੰਜ ਅਤੇ ਸੰਗਤ ਦੇ ਵੈਰਾਗਮਈ Keertan ਅਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੈ ਜੈਕਾਰ ਦੇ ਬੋਲਾਂ ਨੇ ਇੱਕ ਬਿਸਮਾਦੀ ਰੰਗ ਬੰਨ੍ਹਿਆ ਹੋਇਆ ਸੀ। ਨਗਰ Keertan ਵਿੱਚ ਸ਼ਾਮਲ ਹਰ ਮਾਈ ਭਾਈ ਦੇ ਹਿਰਦੇ ਵਿੱਚੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਦਾ ਵੈਰਾਗ ਅਤੇ ਪਿਆਰ ਪ੍ਰਤੱਖ ਤੌਰ ਤੇ ਡੁੱਲ ਡੁੱਲ ਕੇ ਪੈਂਦਾ ਨਜ਼ਰੀਂ ਆ ਰਿਹਾ ਸੀ। ਹਰ ਮਾਈ ਭਾਈ ਦੀਆਂ ਅੱਖਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਪਿਆਰ ਵਿੱਚ ਨਮ ਸਨ। ਅਚਰਜ ਜਿਹਾ ਪਿਆਰ ਤੇ ਵੈਰਾਗ ਦਾ ਸੁਮੇਲ ਹਰ ਪਾਸੇ ਨਜ਼ਰੀਂ ਆ ਕੇ ਮਨ ਨੂੰ ਇੱਕ ਅਲੌਕਿਕ ਹੁਲਾਰਾ ਦਿੰਦਾ ਪ੍ਰਤੀਤ ਹੋ ਰਿਹਾ ਸੀ। ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਲਿਖਦੇ ਨੇ ਕਿ ਬਾਬਾ ਜੀ ਅਤੇ ਬਾਕੀ ਸੰਗਤ ਨੇ ਜੋ ਉਹਨਾਂ ਦੇ ਨਾਲ ਸੀ, ਸਾਰੇ ਨਗਰ Keertan ਅਤੇ ਨਗਰ Keertan ਵਿੱਚ ਸ਼ਾਮਲ ਸੰਗਤਾਂ ਦੇ ਦਰਸ਼ਨ ਬੜੇ ਪਿਆਰ ਨਾਲ ਉਸ ਸਿਨੇਮੇ ਦੀ ਗੈਲਰੀ ਵਿੱਚੋਂ ਕੀਤੇ।
ਨਗਰ Keertan ਦੀ ਸਮਾਪਤੀ ਉਪਰੰਤ ਬਾਬਾ ਜੀ ਉੱਠੇ ਤੇ ਗੁਰਦੁਆਰਾ ਸੀਸਗੰਜ ਸਾਹਿਬ ਜੋ ਉੱਥੋਂ ਨਜ਼ਰ ਆ ਰਿਹਾ ਸੀ ਉਸ ਪਾਸੇ ਸੀਸ ਕਰਕੇ ਨਮਸਕਾਰ ਕੀਤੀ ਤੇ ਤਿੰਨ ਵਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਖੋਂ ਉਚਾਰਿਆ। ਫਿਰ ਬਾਬਾ ਜੀ ਨੇ ਸਾਰੀ ਸੰਗਤ ਤੇ ਸਰਦਾਰ ਹਰਭਗਤ ਸਿੰਘ ਹੋਰਾਂ ਨੂੰ ਸੰਬੋਧਨ ਕਰਕੇ ਪਹਿਲਾਂ ਜੋ ਸਾਹਮਣੇ ਕੋਤਵਾਲੀ ਸੀ ਉਸ ਵੱਲ ਇਸ਼ਾਰਾ ਕੀਤਾ, ਜਿੱਥੇ ਉਸ ਸਮੇਂ ਦੇ ਜ਼ਾਲਮ ਅਤੇ ਮੁਤੱਸਬੀ ਬਾਦਸ਼ਾਹ ਔਰੰਗਜ਼ੇਬ ਨੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇੱਕ ਲੋਹੇ ਦੇ ਪਿੰਜਰੇ ਵਿੱਚ ਕੈਦ ਰੱਖਿਆ ਸੀ, ਤੇ ਉਸ ਤੋਂ ਬਾਅਦ ਮਜੈਸਟਿਕ ਸਿਨੇਮਾ ਵੱਲ ਇਸ਼ਾਰਾ ਕੀਤਾ ਤੇ ਕਿਹਾ ਕਿ ਇਹ ਸਾਰੀ ਧਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਬਾਬਾ ਜੀ ਨੇ ਸਾਰੀ ਸੰਗਤ ਨੂੰ ਤੇ ਸਰਦਾਰ ਹਰਭਗਤ ਸਿੰਘ ਹੋਰਾਂ ਨੂੰ ਮੁਖਾਤਬ ਹੋ ਕੇ ਪਹਿਲਾਂ ਕੋਤਵਾਲੀ ਵੱਲ ਇਸ਼ਾਰਾ ਕੀਤਾ ਤੇ ਫਿਰ ਉਹ ਮਜੈਸਟਿਕ ਸਿਨੇਮਾ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ ਕਿ ਇਹ ਸਾਰੀ ਧਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਇਹਨਾਂ ਲੋਕਾਂ ਨੇ ਇਹ ਧਰਤੀ ਅਜੇ ਤੱਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਰਪਣ ਕਿਉਂ ਨਹੀਂ ਕੀਤੀ? ਸਾ ਹਰਭਗਤ ਸਿੰਘ ਹੋਰੀਂ, ਜੋ ਕਿ ਉਸ ਵੇਲੇ ਪੁਲਿਸ ਦੇ ਮਹਿਕਮੇ ਵਿੱਚ ਉੱਚ ਰੈਂਕ ਦੇ ਆਫੀਸਰ ਸਨ, ਉਹਨਾਂ ਨੇ ਦੱਸਿਆ ਕਿ ਜੀ ਕੁਝ ਮਜਬੂਰੀਆਂ ਹਨ, ਕੋਤਵਾਲੀ ਉੱਪਰ ਸਰਕਾਰ ਦਾ ਕਬਜ਼ਾ ਹੈ ਤੇ ਸਿਨੇਮੇ ਵਾਲੀ ਥਾਂ ਉੱਪਰ ਸੈਂਕੜੇ ਸਾਲਾਂ ਤੋਂ ਇਹ ਲੋਕ ਕਾਬਜ਼ ਹਨ, ਜਿਨ੍ਹਾਂ ਨੂੰ ਕਾਨੂੰਨ ਮੁਤਾਬਕ ਉਠਾਉਣਾ ਬਹੁਤ ਮੁਸ਼ਕਲ ਹੈ। ਸਰਦਾਰ ਹਰਭਗਤ ਸਿੰਘ ਜੀ ਹੋਰਾਂ ਦਾ ਉੱਤਰ ਸੁਣ ਕੇ ਬਾਬਾ ਜੀ ਨੇ ਇੱਕ ਠੰਡਾ ਜਿਹਾ ਸਾਹ ਲਿਆ ਤੇ ਕਹਿਣ ਲੱਗੇ, ਅੱਛਾ ਕੋਈ ਗੱਲ ਨਹੀਂ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਹੀ ਕੋਈ ਨਾ ਕੋਈ ਬਿਧ ਬਹਾਨਾ ਬਣਾ ਕੇ ਇਸ ਥਾਂ ਨੂੰ ਜਲਦੀ ਹੀ ਆਪਣੀ ਮਲਕੀਅਤ ਬਣਾ ਲੈਣਗੇ। ਬਾਬਾ ਜੀ ਆਖਣ ਲੱਗੇ ਕਿ ਚਲੋ ਕੋਈ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜਲਦੀ ਹੀ ਕੋਈ ਬਿਧ ਬਹਾਨਾ ਬਣਾਉਣਗੇ ਤੇ ਇਸ ਸਾਰੀ ਜ਼ਮੀਨ ਨੂੰ ਜਲਦੀ ਹੀ ਆਪਣੀ ਮਲਕੀਅਤ ਬਣਾ ਲੈਣਗੇ। ਇਤ ਆਦਿਕ ਪਿਆਰ ਦੇ ਬਚਨ ਕਰਦੇ ਆਪ ਜੀ ਉੱਥੋਂ ਤੁਰ ਪਏ। ਬਾਬਾ ਜੀ ਦੇ ਕਹੇ ਹੋਏ ਬਚਨ ਕੁਝ ਸਮੇਂ ਬਾਅਦ ਉਸ ਵੇਲੇ ਪੂਰੇ ਹੋਏ ਜਦੋਂ ਸਰਕਾਰ ਨੇ Sikh ਜਜ਼ਬਾਤਾਂ ਦੀ ਕਦਰ ਕਰਦਿਆਂ ਕੋਤਵਾਲੀ ਵਾਲੀ ਥਾਂ ਉਸ ਸਮੇਂ ਦੇ ਰਾਜਪਾਲ ਡਾਕਟਰ ਝਾਅ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਨੂੰ ਸੌਂਪ ਦਿੱਤੀ ਅਤੇ ਮਜੈਸਟਿਕ ਸਿਨੇਮਾ ਵਾਲੀ ਥਾਂ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਉੱਦਮ ਅਤੇ ਅਪੀਲ ਸਦਕਾ Sikh ਸੰਗਤਾਂ ਨੇ ਮਾਇਆ ਦੇ ਖੁੱਲ੍ਹੇ ਗੱਫੇ ਦੇ ਕੇ ਸਿਨੇਮਾ ਮਾਲਕਾਂ ਨੂੰ ਮੂੰਹ ਮੰਗਿਆ ਮੁੱਲ ਤਾਰ ਕੇ ਉਹ ਜ਼ਮੀਨ ਵੀ ਖਰੀਦ ਲਈ, ਜਿਸ ਵਿੱਚ ਅੱਜ ਕੱਲ੍ਹ ਸ਼ਹੀਦ ਭਾਈ ਦਿਆਲ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਦੀ ਯਾਦ ਵਿੱਚ Sikh ਅਜਾਇਬ ਘਰ ਸੁਸ਼ੋਭਿਤ ਹੈ। ਇਸ ਪ੍ਰਕਾਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ Gurbani ਅੰਦਰ ਜੋ ਫਰਮਾਨ ਹੈ ਕਿ ਜੋ ਜੋ ਚਿਤਵੇ ਸਾਧ ਜਨ ਸੋ ਲੇਤਾ ਮਾਨ ਦੇ ਬਿਰਦ ਦੀ ਲਾਜ ਸਤ।